ਇਹ ਮਸਤ ਹੋ ਕੇ ਬੈਠੇ ਨੇ, ਇਹਨਾਂ ਨੂੰ ਕਿੰਨੇ ਪੁੱਛਣਾ। ਇੱਕ ਕੋਨੇ ਜਿੰਨੇ ਟਾਂਡੇ ਦੇ ਦੋ ਪਿੰਡ ਪੈਂਦੇ ਨਾ, ਇੱਥੇ ਕੋਈ ਪੋਲਿੰਗ ਬੂਥ ਵਾਲੇ ਦਿਨ ਜ਼ਰੂਰ ਸ਼ਕਲ ਵਿਖਾਉਂਦੇ ਨੇ। ਇਹ ਤੇ ਸਰਕਾਰਾਂ ਦਾ ਬੇੜਾ ਗਰਕ ਗਿਆ ਤੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਪਿੰਡ ਫਤਾਕੁੱਲਾ ਦੇ। ਇਹ ਸਰਕਾਰਾਂ ਮਰ ਜਾਣ, ਸਾਡੇ ਵੱਲੋਂ ਸਾਰੇ ਮਰ ਜਾਣੇ। ਅਸੀਂ ਤੇ ਜਿਉਂਦੇ ਵਸਦੇ ਸਿਰਫ ਉਹ ਨੀਲੀ ਛਤਰੀ ਵਾਲੇ ਦੇ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਤ ਕਰਕੇ ਕਹਾਂਗੇ, ਸੜਕ ਦੇ ਉੱਤੇ ਜਾ ਕੇ ਲਾਵਾਂਗੇ ਕਿ ਹਾਈ ਬੂਥ ਨਹੀਂ ਲਾ ਰਹੇ। ਸਰਕਾਰ ਅਜੇ ਕਾਂਗਰਸ ਤੇ ਜਿਹੜੀ ਅਕਾਲੀ ਹਨ, ਉਹ ਤੇ ਇਹਨਾਂ ਪੈਸੇ ਦੇ ਦਿੰਦੇ ਹੁੰਦੇ ਹਨ ਮੁਆਵਜ਼ਿਆਂ ਦੇ। ਆਮ ਪਾਰਟੀ ਦੇ ਤੁਸੀਂ ਵੀ ਬਿਆਨ ਉਹਦੇ ਕਿੰਨੇ ਪਾਪੂਲਰ ਹੋਏ ਨੇ ਸਾਰੇ ਵਿਦੇਸ਼ 'ਚ ਕਿ ਤੁਹਾਨੂੰ ਬੱਕਰੀ ਦਾ ਤੇ ਕੁੱਕੜੀਆਂ ਦੇ ਵੀ ਪੈਸੇ ਦਾਂਗੇ। ਅਸੀਂ ਤੇ ਆਨੇ ਬੱਕਰੀਆਂ ਤੇ ਕੁੱਕੜੀਆਂ ਅਸੀਂ ਦੇ ਦਿੰਦੇ ਹਾਂ ਉਹਨੂੰ, ਸਾਨੂੰ ਤੇਈ ਦਾ ਮੁਆਵਜ਼ਾ ਮਿਲ ਜੇ।
ਤੁਸੀਂ ਟਰੈਕਟਰ ਲੈ ਲਿਆ ਵੱਡਾ, ਸਮਝ ਲਓ ਤੁਹਾਡੇ ਜਿਹੜੇ ਪੰਜ ਛੇ ਕਿੱਲੇ ਜ਼ਮੀਨ ਆ ਉਹ ਤੇ ਗਈ ਜੇ ਇਧਰੋਂ ਮਾਰ ਵੱਜ ਗਈ। ਸੱਤਰ ਤੋਂ ਅੱਸੀ ਪਰਸੈਂਟ ਦੇ ਵਿੱਚ ਵਿੱਚ ਫਸਲ ਖਰਾਬ ਹੋ ਚੁੱਕੀ ਹੈ।
ਸਾਡਾ ਪੰਜਾਬ ਵਸਦਾ ਪੰਜਾਬ, ਉਹ ਪਿੰਡ, ਉਹ ਸਾਡੀਆਂ ਪਿੰਡਾਂ ਦੀਆਂ ਢਾਣੀਆਂ ਤੇ ਉਹ ਪਿੰਡਾਂ ਦੇ ਛੋਟੇ-ਛੋਟੇ ਡੇਰੇ ਤੇ ਉਹ ਪਿੰਡਾਂ ਦੇ ਬਜ਼ੁਰਗ, ਉਹ ਬਾਪੂ ਜਿਹੜੇ ਲੱਖ ਮੁਸੀਬਤਾਂ ਝੱਲ ਕੇ ਵੀ ਹਰ ਇੱਕ ਨੂੰ ਕਹਿੰਦੇ ਨੇ ਕਿ ਪੁੱਤਰਾ ਚਾਹ ਪੀ ਕੇ ਜਾਈ। ਅੱਜ ਅਸੀਂ ਗੱਲ ਉਹੀ ਕਰਾਂਗੇ, ਇੱਕ ਸੱਤ ਲੰਬੇ ਸਮੇਂ ਬਾਅਦ, ਕਾਫੀ ਦਿਨਾਂ ਬਾਅਦ ਉਹ ਪਿੰਡ ਜਿਹੜਾ ਖਾਸ ਕਰਕੇ ਬਿਆਸ ਦਰਿਆ ਦੇ ਕੰਢੇ ਵੱਸਦੇ ਲੋਕ, ਜਿਨ੍ਹਾਂ ਨੇ ਉੱਨੀ ਸੌ ਅਠਾਸੀ 'ਚ ਸੰਤਾਪ ਹੰਢਾਇਆ ਹੜ੍ਹਾਂ ਦਾ, ਉਸ ਤੋਂ ਬਾਅਦ ਤਰਾਨਵੇਂ, ਤਰਾਨਵੇਂ ਤੋਂ ਬਾਅਦ ਫਿਰ ਚਾਹੇ ਤੇਈ ਦੇ ਵਿੱਚ, ਚੌਵੀ ਦੇ ਵਿੱਚ, ਹਾਂ ਹੁਣ ਪੱਚੀ ਦੇ ਵਿੱਚ ਲੰਬਾ ਸਮਾਂ ਸੰਤਾਪ ਹੰਢਾਉਣ ਤੋਂ ਬਾਅਦ ਅੱਜ ਫਿਰ ਉਹ ਬਜ਼ੁਰਗ, ਉਹ ਬਾਪੂ ਖੁਸ਼ ਨਜ਼ਰ ਆ ਰਹੇ ਆ, ਚੜ੍ਹਦੀ ਕਲਾ 'ਚ ਨੇ। ਜਦੋਂ ਵੀ ਕਿਸੇ ਨੂੰ ਪੁੱਛੋਗੇ ਕਹਿੰਦੇ ਕੋਈ ਨਹੀਂ ਪੁੱਤਰਾ ਚੜ੍ਹਦੀ ਕਲਾ ਦੇ ਵਿੱਚ। ਜੇਕਰ ਇਸ ਇਲਾਕੇ ਦੇ ਵਿੱਚ ਆ ਕੇ ਆਪਾਂ ਇਹ ਗੱਲ ਕਹਾਂਗਾ ਕਿ ਬਾਪੂ ਚਾਹੀਦਾ ਕੀ ਹੈ, ਦਵਾਈ ਚਾਹੀਦੀ ਹੈ, ਰਾਸ਼ਨ ਚਾਹੀਦਾ, ਉਹ ਕਹਿੰਦੇ ਨਹੀਂ ਪੁੱਤਰਾ ਕੁਛ ਨਹੀਂ ਚਾਹੀਦਾ, ਸਿਰਫ ਚੜ੍ਹਦੀ ਕਲਾ 'ਚ ਆ, ਉਹ ਪਰਮਾਤਮਾ ਸਾਡੇ ਨਾਲ ਆ। ਅੱਜ ਉਹ ਬਜ਼ੁਰਗ ਨੇ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਇਸ ਪਿੰਡ ਦੇ ਵਿੱਚ ਤੁਹਾਨੂੰ ਇੱਕ ਇਹ ਦੱਸਣਾ ਜ਼ਰੂਰੀ ਹੈ ਕਿ ਇਸ ਪਿੰਡ ਦੇ ਵਿੱਚ ਪਾਣੀ ਆ ਚੁੱਕਿਆ ਸਿਰਫ ਮੈਚ ਦੋ ਦਿਨ ਪਹਿਲਾਂ, ਔਰ ਆਸ-ਪਾਸ ਦੇ ਕੁਝ ਘਰਾਂ ਦੇ ਲੋਕ ਅੱਜ ਵੀ ਬੰਨੇ ਦੇ ਉੱਪਰ ਬੈਠੇ ਆ, ਅੱਜ ਵੀ ਦਰਿਆ ਦੇ ਕੰਢੇ ਤੇ ਬੈਠੇ ਨੇ। ਪ੍ਰਸ਼ਾਸਨ ਉਹਨਾਂ ਨੂੰ ਵਾਪਸ ਲਿਆਉਣ ਲਈ ਅਜੇ ਤਿਆਰ ਨਹੀਂ, ਕਿਉਂਕਿ ਪ੍ਰਸ਼ਾਸਨ ਨੂੰ ਅਲਰਟ ਹੈ, ਕਿਤੇ ਔਰੇਂਜ ਅਲਰਟ ਹੈ, ਰੈੱਡ ਅਲਰਟ ਹੈ, ਔਰ ਕਿਤੇ ਇਹ ਵੀ ਜਿਹੜਾ ਅਜੇ ਸ਼ੰਕਾ ਹੈਗੀ ਆ ਪ੍ਰਸ਼ਾਸਨ ਨੂੰ ਕਿਤੇ ਦੁਬਾਰਾ ਫਲੱਡ ਗੇਟ ਨਾ ਖੁੱਲ੍ਹ ਜਾਣ, ਚਾਹੇ ਉਹ ਬਿਆਸ ਦਰਿਆ, ਰਾਵੀ ਦਰਿਆ ਤੇ ਸਤਲੁਜ ਦਰਿਆ ਦੁਬਾਰਾ ਨਾ ਚੜ੍ਹ ਜਾਵੇ ਤੇ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਨਾ ਆ ਜਾਵੇ। ਔਰ ਨਾਲ ਇਹ ਵੀ ਹੈ ਕਿ ਇਹ ਪਿੰਡ ਸ਼ਹਿਰਾਂ ਤੋਂ ਕੋਹਾਂ ਦੂਰ ਨੇ, ਕਸਬਿਆਂ ਤੋਂ ਕੋਹਾਂ ਦੂਰ ਨੇ, ਪਰ ਫਿਰ ਵੀ ਇਹਨਾਂ ਬਜ਼ੁਰਗਾਂ ਦੇ ਤੇ ਇਹਨਾਂ ਪਿੰਡ ਵਾਸੀਆਂ ਦੇ ਮੂੰਹ ਤੇ ਮੁਸਕਾਨ ਆ। ਤਾਂ ਬਿਲਕੁਲ ਵੀ ਇਹਨਾਂ ਦੇ ਮੂੰਹ ਦੇ ਉੱਤੇ ਕੋਈ ਇਹ ਨਹੀਂ ਅਜਿਹਾ ਨਹੀਂ ਕਿ ਅਸੀਂ ਹੜ੍ਹ ਦੀ ਮਾਰ ਦੇ ਵਿੱਚ ਆ, ਨਹੀਂ। ਮੈਂ ਬਾਪੂ ਜੀ ਤੁਸੀਂ ਇਹ ਦੱਸੋ, ਉੱਨੀ ਸੌ ਅਠਾਸੀ ਵਾਲਾ ਹੜ੍ਹ ਦੇਖਿਆ, ਹੁਣ ਫੇਰ ਕੀ ਫਰਕ ਕੀ ਨਜ਼ਰ ਆਇਆ?
ਚਲੋ ਮੈਂ ਵੇਖਿਆ ਤੇ ਨਹੀਂ ਚੱਲਣ ਡਈ ਸਿੱਧੀ ਆਪਾਂ ਚਲੋ।
ਕੀ ਫਰਕ ਕੀ ਆਇਆ?
ਇਹ ਇਹਦੇ ਵਿੱਚ ਅਠਾਸੀ ਦੇ ਵਿੱਚ ਤੇ ਨਾ ਇੱਕਦਮ ਪਾਣੀ ਆ ਕੇ ਤੇ ਚਲੇ ਗਿਆ ਇਹ।
ਹੂੰ ਹੂੰ
ਹੈਂ ਇਹ ਜਿਹੜਾ ਪਾਣੀ ਇਹ ਇਹ ਪੰਦਰਾਂ ਅਗਸਤ ਦਾ ਛੱਡਿਆ ਜੇ।
ਹੂੰ ਹੂੰ
ਅੱਜ ਕਿੰਨੀ ਤਰੀਕ? ਚਾਰ। ਤਾਂ ਹਿਸਾਬ ਲਾਓ ਤੁਸੀਂ, ਭਾਵੇਂ ਥੱਲੇ ਚੱਲਣ ਡਿਆ ਪਾਣੀ, ਇਹਨਾਂ ਕੋ ਫਸਲਾਂ ਦਾ ਕੋਈ ਰਹਿਣ ਦੇਗਾ।
ਹੂੰ
ਬਦਬੂ ਮਗਰੋਂ ਪਾਣੀ ਆਉਣ ਤੋਂ ਬਾਅਦ ਇਹਦੀਆਂ ਬਿਮਾਰੀਆਂ ਕੁਝ, ਜਿਹੜਾ ਪਾਣੀ ਇਹ ਇਹ ਖੜਾ ਹੀ ਰਹਿਣਾ, ਇਹਨੇ ਹੁਣ ਸੁਕਾਉਣਾ ਧੁੱਪ ਨੇ, ਦਿਨ ਲੱਗਣਗੇ ਸੁੱਕਣੇ, ਇਹਨੂੰ ਕੋਈ ਨਿਕਾਸ ਨਹੀਂ ਹੈਗਾ।
ਹੂੰ ਤੇਈ ਦੇ ਵਿੱਚ ਇੰਨਾ ਹੜ੍ਹ ਸੀ?
ਹਾਂ, ਤੇਈ ਦੇ ਵਿੱਚ ਵੀ ਬੜਾ ਪ- ਪਾਣੀ ਹੈ, ਹੁਣ ਵੀ ਬੜਾ ਪਾਣੀ ਹੈ, ਪਰ ਇਹ ਇਹ ਵੀ ਇੱਕਦਮ ਪਾਣੀ ਹੈ, ਪਰ ਲੰਮਾ ਸਮਾਂ ਆਇਆ ਹੈ।
ਹੂੰ
ਤੇਈ ਦੇ ਵਿੱਚ ਪੰਦਰਾਂ ਅਗਸਤ ਨੂੰ ਪਾਣੀ ਆਇਆ ਹੈ ਤੇ ਸਤਾਰਾਂ ਨੂੰ ਰਿਲੀਜ਼ ਹੋ ਗਿਆ ਹੈ।
ਹੂੰ।
ਹਾਂ, ਦੋਵਾਂ ਦਿਨਾਂ ਪਰ ਉਹਨੇ ਝੋਨੇ ਦਾ ਤਾਂ ਨਹੀਂ ਰਹਿਣ ਦਿੱਤਾ, ਉੱਤੋਂ ਸਾਰਾ ਹੋ ਗਿਆ ਤੇ ਝੋਨੇ ਵੇਖਣ ਨੂੰ ਸਹੀ ਲੱਗਦੇ ਆ, ਜਿਨ੍ਹਾਂ ਨੇ ਸਰਵਾ ਕੀਤਾ ਉਹਨਾਂ ਆਖਿਆ ਇਹ ਤੇ ਬਚ ਗਏ ਨੇ। ਉਹਦੇ ਵਿੱਚੋਂ ਸੁੱਕੀਆਂ ਮੁੰਜਰਾਂ ਨਿਕਲਦੀਆਂ, ਹਜੇ ਵੀ ਤੁਹਾਨੂੰ ਵਿਖਾਉਂਦੇ ਆ ਅਸੀਂ ਝੋਨਿਆਂ ਦੇ ਹਾਲ। ਰਿਹਾ ਨਹੀਂ ਉਹਦਾ ਕੁਝ ਵੀ ਤੇ ਕੋਈ ਨੇ ਸਾਨੂੰ ਖਰਾਬਾ ਨਹੀਂ ਦਿੱਤਾ।
ਪਰ ਮੈਂ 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 ਪਿੰਡਾਂ ਦੇ ਵਿੱਚ ਬਹੁਤ ਗਏ ਹਾਂ ਅਸੀਂ, ਕਾਫੀ ਦਿਨ ਪਿੰਡਾਂ 'ਚ ਗਏ ਹਾਂ, ਸ਼ਹਿਰਾਂ 'ਚ ਗਏ ਹਾਂ, ਕਿਤੇ ਵੀ ਸਾਨੂੰ ਉਹ ਚੀਜ਼ ਨਜ਼ਰ ਨਹੀਂ ਆਈ ਜਿਹੜੀ ਅੱਜ ਤੁਹਾਡੇ 'ਚ ਸਾਰੇ ਇੱਥੋਂ ਦੇ ਲੋਕਾਂ ਦੇ ਵਿੱਚ ਤੁਸੀਂ ਨੇੜੇ ਨੇੜੇ ਘਰਾਂ ਦੇ ਵਿੱਚੋਂ ਤੁਹਾਡੇ 'ਚ ਦੇਖੀ ਹੈ।
ਹੂੰ ਹਾਂਜੀ।
ਅਸੀਂ ਜਿੱਥੇ ਵੀ ਗਏ ਹਾਂ ਰਾਸ਼ਨ ਵਾਲੇ ਦੇਖੇ ਦਿੰਦੇ, ਕਿਉਂਕਿ ਬਹੁਤ ਪੰਜਾਬੀ ਖੁੱਲ੍ਹ ਦਿਲੇ ਆਪਾਂ ਦੇਖੇ, ਵੰਡਣ ਵਾਲੇ ਵੀ ਬਹੁਤ ਆ ਤੇ ਲੈਣ ਵਾਲੇ ਵੀ ਬਹੁਤ ਆ।
ਹੂੰ ਹੂੰ ਹਾਂ, ਬਹੁਤ ਨੇ, ਬਹੁਤ।
ਬਹੁਤ ਲੋਕ ਅਜਿਹੇ ਦੇਖਿਆ ਕਿ ਜਿਨ੍ਹਾਂ ਦੇ ਘਰ ਸੁੱਕੇ ਜਾਂ ਭਰਨ ਪਾਣੀ ਵੀ ਨਹੀਂ ਵੜਿਆ ਔਰ ਸਾਰਾ ਕੁਝ ਹੈ, ਪਰ ਉਹ ਵੀ ਲੋਕ ਰਾਸ਼ਨ ਲੈਣ ਲਈ ਮਿੰਟ ਲਾਉਂਦੇ ਆ।
ਹੂੰ
ਅਸੀਂ ਪਹਿਲਾਂ ਆ ਕੇ ਇੱਥੇ ਦੇਖਿਆ ਕਿ ਤੁਹਾਡੇ ਵਰਗੇ ਬਜ਼ੁਰਗ ਇੱਥੇ ਸਾਨੂੰ ਕਾਫੀ ਮਿਲੇ, ਤੁਹਾਡੇ ਚੋਂ ਵੀ ਕਾਫੀ, ਉਹ ਕਹਿੰਦੇ ਸਾਡੇ ਕੋਲ ਬਹੁਤ ਕੁਝ ਆ, ਸਾਨੂੰ ਕੁਝ ਨਹੀਂ ਚਾਹੀਦਾ।
ਹੂੰ ਹੂੰ ਹਾਂਜੀ ਹਾਂ।
ਉਹਨਾਂ ਲੋਕਾਂ ਨੂੰ ਤੁਹਾਨੂੰ ਕੀ ਲੱਗਦਾ ਕਿ ਉਹ ਲੋਕ ਸਭ ਕੁਝ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਮੂੰਹ ਵੱਲ ਦੇਖਦੇ ਆ?
ਅੱਛਾ, ਵੇਖੋ ਤੁਸੀਂ ਉਤਲਾ ਏਰੀਆ ਵੇਖ ਕੇ ਆਏ ਜੇ ਨਾ, ਫਾਰਮ ਹਾਊਸ ਬਣੇ ਨਾ ਸਰਦਾਰਾਂ ਜੱਟਾਂ ਦੇ, ਪੈਲੀ ਤੇ ਇਹੋ ਹੀ ਹੈ, ਮਿੱਟੀ ਵੀ ਇਹੋ ਹੀ ਹੈ।
ਹਾਂ। ਹੂੰ
ਆਰਥਿਕ ਪੱਖੋਂ ਤੇ ਅਸੀਂ ਬਹੁਤ ਕਮਜ਼ੋਰ ਹਾਂ ਇੱਥੇ, ਪਰ ਉਹ ਜਿਹੜੀ ਤੁਸੀਂ ਆਂਦੇ ਨਾ ਜਿਵੇਂ ਭੁੱਖ ਮਰੀ, ਉਹ ਨਹੀਂ ਹੈਗੀ ਵਿੱਚ।
ਹੂੰ ਹੂੰ
ਉਹ ਇਹ ਜਿੰਦਾ ਦਿਲੀ ਇਨਸਾਨ ਨੇ ਸਾਰੇ, ਉਹ ਨਹੀਂ ਚੀਜ਼ ਹੈਗੀ, ਹੈ ਹੀ ਆਰਥਿਕ ਪੱਖੋਂ ਕਮਜ਼ੋਰ ਆ ਵੈਸੇ।
ਹੂੰ
ਤੁਸੀਂ ਸਾਡਾ ਰਹਿਣ ਸਹਿਣ, ਸਾਡੇ ਘਰ ਬੂਹੇ ਸਾਰਾ ਕੁਝ ਵੇਖਿਆ ਹੀ ਨਾ, ਫਿਰ ਵੀ ਇਹ ਖੁਸ਼ਹਾਲੀ ਹੈ ਮੂੰਹਾਂ ਤੇ, ਸਾਰਾ ਕੁਝ ਠੀਕ ਨੇ।
ਹੂੰ
ਕਿਉਂ ਮਰੂ ਮਰੂ ਕਰਦੇ ਫਿਰੀਏ?
ਹੂੰ
ਖੇਤੀ ਕਰਨੇ, ਕਿਰਤ ਕਰਨੇ ਬਾਬੇ ਨਾਨਕ ਵਾਲੀ, ਤੇ ਆਪੇ ਮਿਲੇਗਾ।
ਹੂੰ
ਹੁਣ ਉੱਤੇ ਵੀ ਤੁਸੀਂ ਏਰੀਆ ਵੇਖੋ, ਉਹਦੇ ਤੇ ਤੁਸੀਂ ਇਹਨੂੰ ਕੀ ਆਪਣਾ ਕੰਪੇਅਰ ਕਰਦੇ ਜੇ, ਇਹਨੂੰ ਬੈਲੈਂਸ ਬਣਾਓ ਇਹਦਾ।
ਹੂੰ।
ਅਸੀਂ ਕਿੱਥੇ ਆ ਤੇ ਉਹ ਕਿੱਥੇ ਨੇ, ਇੰਨਾ ਬੈਲੈਂਸ ਤੁਸੀਂ ਵੀ ਬਣਾ ਫਿਰਦੇ ਰਹਿੰਦੇ ਤੁਸੀਂ ਤੇ।
ਨਹੀਂ, ਅਸੀਂ ਅਸੀਂ ਉਹੀ ਚੀਜ਼ ਦੇਖ ਰਹੇ ਹਾਂ ਕਿ ਕਿ ਅਸੀਂ ਤੁਹਾਡੇ ਕੋਲ ਆਏ ਆ ਤੇ ਤੁਹਾਡੇ ਵਰਗੇ ਜਿਹੜੇ ਇੱਧਰ ਬੈਠੇ ਨੇ ਅੰਕਲ ਜੀ, ਇਹ ਕਹਿੰਦੇ ਵੀ ਚਾਹ ਪੀਣ ਤੋਂ ਬਿਨਾਂ ਨਹੀਂ ਜਾਣ ਦੇਣਾ।
ਹਾਂ, ਤੇ ਫਿਰ ਫਰਾਕ ਦਿਲੀ ਹੋਈ ਨਾ ਇੱਕ ਫਿਰ।
ਪਰ ਉਹ ਵੀ ਉਹ ਵੀ ਉਹ ਵੀ ਦੇਖੋ, ਇਹ ਅਸੀਂ ਕਹਿ ਰਹੇ ਹਾਂ ਕਿ ਉਹੀ ਪਰਾਗ ਦੇ ਲਈ ਇਹ ਆ।
ਆਹੋ ਆਹੋ ਹਾਂ। ਤੇ ਜੇ ਮਰਿਆ ਬੰਦਾ ਹੋਏਗਾ ਅੰਦਰ ਪੈ ਰਹਿਣਾ, ਜਿੱਥੇ ਜਾਂਦੇ ਨੇ ਦਫਾ ਹੋਣਾ ਨੂੰ ਯਾਰ ਕੀ ਚਾਹ ਦੀ ਲੋੜ।
ਹੂੰ
ਕਿ ਆਰਥਿਕ ਪੱਖੋਂ ਵੀ ਕਮਜ਼ੋਰ ਨਾ, ਸਾਰੇ ਪੱਖੋਂ ਕਮਜ਼ੋਰ ਨੇ, ਫਿਰ ਵੀ ਇਹ ਇੰਨੀ ਦਿਲੀ ਹੈ ਕਿ ਫਿਰ ਵੀ ਜਿਹੜਾ ਆਹ
ਅਸੀਂ ਬਹੁਤੇ ਲੋਕਾਂ ਨੂੰ ਇਹ ਵੀ ਦੇਖਿਆ, ਪਾਣੀ ਦੇ ਵਿੱਚ ਅਸੀਂ ਦੇਖਿਆ ਜਿੱਥੇ ਚਾਰ ਚਾਰ ਤਿੰਨ ਤਿੰਨ ਫੁੱਟ ਪਾਣੀ ਸੀ, ਦੋ ਦੋ ਤਿੰਨ ਤਿੰਨ ਫੁੱਟ ਪਾਣੀ ਸੀਗਾ, ਤੇ ਅਸੀਂ ਉਹਨਾਂ ਪਾਣੀ ਦੇ ਵਿੱਚੋਂ ਨਿਕਲੇ ਆ।
ਹਾਂ ਹਾਂਜੀ
ਉਹਨਾਂ ਲੋਕਾਂ ਨੂੰ ਤੁਹਾਡੇ ਬਜ਼ੁਰਗ ਉੱਥੇ ਵੀ ਮਿਲੇ, ਉਹਨੂੰ ਪੁੱਛਿਆ ਬਾਪੂ ਕਿਵੇਂ ਆ, ਕਹਿੰਦਾ ਚੜ੍ਹਦੀ ਕਲਾ ਚ।
ਹੂੰ
ਔਰ ਇਹ ਲੋਕ ਵੀ ਦੇਖੇ ਅਸੀਂ ਬਹੁਤ।
ਤੁਸੀਂ ਤੇ ਜੇ ਇਹਦਾ ਕਰੋਗੇ ਨਾ, ਤੁਸੀਂ ਉੱਨੀ ਸੌ ਸੰਤਾਲੀ ਦੇ ਪਹਿਲਾਂ ਦਾ ਇਲਾਕਾ ਦੱਸਣਾ ਸਿਰਫ ਫੱਤਾ ਕੁੱਲਾ।
ਹੂੰ
ਇਹ ਤੁਸੀਂ ਇਹਨੂੰ ਇਹ ਨਾ ਦੱਸਿਓ ਕਿ ਵੀਹ ਸੌ ਪੱਚੀ ਦੇ ਵਿੱਚ ਏਸ਼ੀਅਨ ਤੇ ਫਾਰਵਰਡ ਬੜਾ ਨਾ, ਇਹ ਤੇ ਉੱਨੀ ਸੌ ਸੰਤਾਲੀ ਦੀ ਇਹ ਜ਼ਿੰਦਗੀ ਬਤੀਤ ਕਰ ਰਹੇ ਆ।
ਹੂੰ
ਤੁਸੀਂ ਕਿਸੇ ਦੇ ਘਰ ਇੱਥੇ ਏਸੀ ਵੇਖਿਆ ਜੇ?
ਹੂੰ
ਇੱਕ ਨਾਰਮਲੀ ਗੱਲ ਹੋ ਗਈ ਹੈ। ਵੇਖਿਆ ਜੇ ਕਿਸੇ ਦੇ ਘਰ?
ਇੱਥੇ ਨਹੀਂ ਹੈ ਕਰ।
ਉਹ ਕਿਸੇ ਦੇ ਕੋਲ ਵੀ ਨਹੀਂ। ਇੱਥੇ ਪਰਸੋਂ ਇੱਕ ਐਮ ਐਲ ਏ ਆਇਆ ਤਾਂ ਆਂਹਦਾ ਤੁਹਾਨੂੰ ਛੇ ਸੌ ਯੂਨਿਟ ਮਾਫ ਨੇ। ਮੈਂ ਇੱਥੇ ਕਿਸੇ ਦੇ ਘਰ ਚੱਜ ਦਾ ਫਰਿੱਜ ਤੇ ਏਸੀ ਨਹੀਂ, ਛੇ ਸੌ ਯੂਨਿਟ ਇਹਨਾਂ ਕਿੱਥੋਂ ਬਾਲਣੇ ਵਿਚਾਰਿਆਂ ਨੇ?
ਕਾਰਨ ਕੀ ਹੈ? ਕਾਰਨ ਕੀ ਹੈ?
ਕਾਰਨ ਕੀ ਹੈ ਕਿ ਨਹੀਂ ਹੈਗਾ। ਸਾਨੂੰ ਹਾੜਾਂ ਰੋੜਦੇ ਨੇ, ਪਾਣੀ ਦੀ ਮਾਰ ਵੱਜਦੀ, ਬੱਚੇ ਸਾਡੇ ਪੜ੍ਹੇ ਲਿਖੇ, ਨੌਕਰੀ ਨਹੀਂ ਮਿਲਦੀ। ਬੱਚਾ ਇੱਥੇ ਕਿੱਥੇ ਪੜ੍ਹੇਗਾ? ਸੜਕ ਹੀ ਨਹੀਂ ਤੇ ਜਿੱਦਣ ਇੱਥੇ ਮੀਂਹ ਪੈ ਜਾਣਾ, ਛੋਟੇ ਛੋਟੇ ਬੱਚੇ ਨੇ ਮਿਡਲ ਦੇ, ਪ੍ਰਾਇਮਰੀ ਦੇ, ਇਹਨਾਂ ਦੀਆਂ ਛੁੱਟੀਆਂ, ਤੇ ਜਦੋਂ ਨੀਂਹ ਨਹੀਂ ਹੈਗੀ ਤੇ ਮਕਾਨ ਕਿੱਥੋਂ ਬਣਾਵਾਂਗੇ?
ਸੋ ਬਿਲਕੁਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਪੰਜਾਬ ਦੇ ਕੀ ਪੂਰੇ ਦੇਸ਼ ਦੇ ਅਗਰ ਕਿਸੇ ਵਿਅਕਤੀ ਦੀ ਪੰਜ ਹਜ਼ਾਰ ਮਹੀਨਾ ਵੀ ਪ੍ਰਾਈਵੇਟ ਤਨਖਾਹ ਲੱਗਦੀ ਹੈ ਤਾਂ ਉਹ ਕਹਿੰਦਾ ਸਭ ਤੋਂ ਪਹਿਲਾਂ ਮੈਂ ਏਸੀ ਲੈ ਕੇ ਆਉਣਾ, ਕਿਉਂਕਿ ਏਸੀ ਵਾਲਾ ਕਹਿੰਦਾ ਵੀ ਪੰਜ ਪੰਜਾਹ ਰੁਪਏ ਦਿਓ ਤੇ ਪੰਜ ਸੌ ਰੁਪਏ ਮਹੀਨਾ ਕਿਸ਼ਤ ਦੇ ਦਿਓ।
ਹਾਂ ਹਾਂਜੀ।
ਪਰ ਉਸ ਘਰਾਂ 'ਚ ਬੈਠੇ ਹਾਂ ਅਸੀਂ, ਖੁਸ਼ਹਾਲੀ ਮੂੰਹ ਤੇ ਤੁਹਾਨੂੰ ਨਜ਼ਰ ਆ ਰਹੀ ਹੈ, ਤੇ ਨਾਲ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਤੁਰੇ ਜਾਂਦੇ ਨੂੰ ਕਹਿੰਦੇ ਨੇ ਕਿ ਪੁੱਤਰਾ ਚਾਹ ਪੀ ਕੇ ਜਾਈ। ਇਹ ਉਹ ਘਰ ਨੇ, ਇਹ ਉਹ ਬਜ਼ੁਰਗ ਨੇ, ਇਹ ਉਹ ਲੋਕ ਨੇ, ਪਰ ਫਿਰ ਵੀ ਕਿਸੇ ਘਰ ਦੇ ਵਿੱਚ ਏਸੀ ਨਹੀਂ। ਬਹੁਤ ਵਧੀਆ ਵੀ ਫਰਿੱਜ ਕਹਿੰਦੇ, ਜਿਵੇਂ ਆਪ ਬਜ਼ੁਰਗਾਂ ਨੇ ਦੱਸਿਆ ਕਿ ਨਹੀਂ, ਕਿਉਂ? ਕਿਉਂਕਿ ਫਰਾਕ ਦਿਲੀ ਹੈ, ਸਾਨੂੰ ਉਹ ਚੀਜ਼ ਨਹੀਂ ਚਾਹੀਦੀ, ਸਾਨੂੰ ਸਿਰਫ ਦੋ ਵਕਤ ਦੀ ਵਧੀਆ ਰੋਟੀ ਚਾਹੀਦੀ ਹੈ। ਕਿ ਉਹਨਾਂ ਲੋਕਾਂ ਨੂੰ ਖਾਸ ਕਰਕੇ ਕੀ ਇੱਥੇ ਮੌਸਮ ਠੀਕ ਰਹਿੰਦਾ, ਤੁਹਾਨੂੰ ਲੱਗਦਾ ਕਿ ਏਸੀ ਦੀ ਲੋੜ ਨਹੀਂ ਪੈਂਦੀ?
ਨਹੀਂ ਨਹੀਂ, ਮੌਸਮ ਠੀਕ ਰਹਿੰਦਾ। ਮੈਂ ਤੁਹਾਨੂੰ ਦੱਸਿਆ ਆਰਥਿਕ ਪੱਖੋਂ ਵੀ ਕਮਜ਼ੋਰ ਆ, ਜਦੋਂ ਫਸਲਾਂ ਨਹੀਂ ਰਹਿਣੀਆਂ ਭਾਜੀ ਏਸੀ ਕਿੱਥੋਂ ਲਾਵਾਂਗੇ?
ਹੂੰ
ਇਹ ਲੋਕ ਨਹੀਂ ਚਾਹੁੰਦੇ ਕਿ ਸਾਡੇ ਘਰ ਕਿਸ਼ਤਾਂ ਲੈਣ ਵਾਲੇ ਆਉਣ।
ਹੂੰ
ਹੁਣ ਇਹ ਨਹੀਂ ਕਿ ਵੱਡੇ ਧਨਾਢ ਨੇ, ਉਹਨਾਂ ਨੇ ਸਾਰਾ ਕੁਝ ਲੁੱਟ ਕੇ ਖਾ ਛੱਡਿਆ, ਅੰਬਾਨੀ ਅਡਾਨੀ ਹੋਣਾ, ਇਹ ਕਰੋੜਾਂ ਅਰਬਾਂ ਰੁਪਈਆਂ ਦੇ ਉਹਨਾਂ ਦੇ ਲੋਨ ਨੇ।
ਹੂੰ
ਇਹ ਲੋਕ ਇਹ ਵੀ ਡਰਦੇ ਨੇ ਸਾਡੇ ਘਰ ਕੋਈ ਬੂਹਾ ਵੀ ਨਾ ਖੜਕਾਏ।
ਅਸੀਂ ਦੇਖਿਆ ਤੁਹਾਡੇ ਟਰੈਕਟਰ ਬੜੇ ਛੋਟੇ ਛੋਟੇ ਖੜੇ, ਪੁਰਾਣੇ ਟਰੈਕਟਰ, ਵੱਡੇ ਟਰੈਕਟਰ ਨਹੀਂ ਲਏ ਫਿਰ ਕੋਈ ਫਾਰਮ ਟਰੈਕ ਫੋਰਡ ਵਰਗੇ?
ਭਾਜੀ ਵੱਡੇ ਟਰੈਕਟਰ ਤੁਸੀਂ ਕਮਾਲ ਦੀਆਂ ਗੱਲਾਂ ਕਰਦੇ, ਅਸੀਂ ਤੇ ਪੈਲੀ ਆਪਣੀ ਵੇਚ ਕੇ ਵੀ ਨਹੀਂ ਸੰਦ ਲੈ ਸਕਦੇ।
ਤੇ ਕਾਰਨ ਫਿਰ ਕਾਰਨ ਕੀ?
ਕਾਰਨ ਭਾਜੀ ਆਹ ਮਾਰ ਤੁਸੀਂ ਬੰਨ ਵੇਖ ਕੇ ਆ ਜੀ, ਆਹ ਦਰਿਆ, ਇਹਦੀ ਕੋਈ ਫੈਸਿਲਿਟੀ ਹੈ ਨਹੀਂ, ਕੋਈ ਸਰਕਾਰ ਨਹੀਂ ਕੋਈ ਬਣਾਉਂਦੀ, ਕੁਝ ਸਾਨੂੰ ਕਰੇ, ਕੁਝ ਕੁਝ ਮੁਆਵਜ਼ਾ ਦੇਵੇ, ਅਸੀਂ ਉਹਨੂੰ ਸਟੈਂਡ ਕਰੀਏ।
ਅੱਛਾ।
ਉਰੇ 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 ਪੈਲੀ ਦਾ ਰੇਟ ਕੀ ਹੈ ਕਿ ਤੁਹਾਨੂੰ ਲੱਗਦਾ ਕਿ ਤੁਹਾਡੀ ਜ਼ਮੀਨ ਕੋਈ ਖਰੀਦਣ ਆਉਂਦਾ?
ਪੈਲੀ ਦਾ ਰੇਟ ਇੱਥੇ ਭਾਜੀ ਕੋਈ ਕਨਫਰਮ ਨਹੀਂ ਹੈਗਾ, ਜਦੋਂ ਖਰੀਦਦਾਰ ਹੈ ਨਹੀਂ ਤੇ ਰੇਟ ਕਿੱਦਾਂ ਲਾਓਗੇ?
ਹੂੰ
ਇੱਕ ਚੀਜ਼ ਹੁੰਦੀ ਉਹਦਾ ਖਰੀਦਦਾਰ ਹੈ, ਉਹ ਪੰਜਾਹ ਲਾ ਦੇਗਾ, ਵੀਹ ਲਾ ਦੇ, ਇੱਥੇ ਖਰੀਦ ਖਰੀਦਦਾਰ ਹੀ ਹੈ ਨਹੀਂ, ਖਰੀਦਦਾਰ ਹੈ ਨਹੀਂ, ਪੈਲੀ ਕੌਣ ਲਏਗਾ ਦੱਸੋ ਆ ਕੇ?
ਹੂੰ
ਅੱਛਾ, ਮੁੱਲ ਹੀ ਨਹੀਂ ਪੈਂਦਾ ਜ਼ਮੀਨਾਂ ਦਾ।
ਕੋਈ ਮੁੱਲ ਹੈ ਨਹੀਂ ਇੱਥੇ, ਕਿਹੜਾ ਲਏਗਾ ਭਾਜੀ ਪੈਲੀ? ਆ ਗਿਆ ਤੂੰ ਵੀ ਆ ਘਰ ਵੇਖੇ ਨੇ, ਉਹ ਉਤਲੇ ਉਤਲੇ ਪਾਸੇ ਉੱਨੀ ਸੌ ਤਿਰਾਸੀ ਚ ਘਰ ਹਣੇ ਹੋ ਜੇ।
ਅੰਬਾਨੀ ਅਡਾਨੀ ਨਹੀਂ ਆਉਂਦਾ? ਅੰਬਾਨੀ ਅਡਾਨੀ ਨਹੀਂ ਆਉਂਦਾ ਉਰੇ?
ਅੰਬਾਨੀ ਅਡਾਨੀ ਨੇ ਕਿਤੇ, ਅੰਬਾਨੀ ਅਡਾਨੀ ਆਉਂਦਾ ਸੀ ਇੱਥੇ, ਕਿਤੇ ਬਣਾਉਣ ਲੱਗਾ ਸੀ ਆਪਣਾ ਸਟੋਰ, ਉਹ ਇਹਨਾਂ ਯੂਨੀਅਨ ਵਾਲਾ ਬੰਦ ਕੀਤਾ, ਉਹਦੇ ਚ ਮੈਂ ਸਟੋਰ ਕਰਾਂਗਾ ਕਣਕ ਸਾਰੀ, ਉਹ ਇਹਨਾਂ ਨਹੀਂ ਬਣਨ ਦਿੱਤਾ ਇਲਾਕੇ ਨੇ।
ਹੂੰ ਹੂੰ ਕਦੇ ਸਰਕਾਰਾਂ ਨੇ ਕਿਹਾ ਵੀ ਐਕਵਾਇਰ ਕਰ ਲੈਂਦੇ ਤੁਹਾਡੀ ਜ਼ਮੀਨ ਅਸੀਂ?
ਨਹੀਂ, ਸਰਕਾਰ ਸਰਕਾਰਾਂ ਨੇ ਇਨਕੁਆਇਰ ਕਰ ਲੈਣ, ਉਹਨਾਂ ਨੂੰ ਇਨਕੁਆਇਰ ਕਰਕੇ ਇੱਥੇ ਕੀ ਕਰਨਾ, ਕੀ ਬਣਾਉਣਾ ਨੇ ਇੱਥੇ? ਕੋਈ ਪਲਾਜ਼ਾ ਬਣਾਉਣਾ, ਕੋਈ ਸਟਰੀਟ ਬਣਾਉਣਗੇ, ਕੋਈ ਕੀ ਬਣਾਉਣਗੇ ਦੱਸੋ ਮੈਨੂੰ?
ਹੂੰ ਹੂੰ
ਇੱਥੇ ਦਾ ਲੋਕ ਤੇ ਵਿਚਾਰੇ ਸਬਜ਼ੀਆਂ ਵੇਚ ਕੇ ਗੁਜ਼ਾਰਾ ਕਰਨ ਵਾਲੇ, ਇੱਥੇ ਕੀ ਬਣਾ ਸਰਕਾਰ? ਅਸੀਂ ਤਾਂ ਨਾ ਬਣਾ ਲੈਣੇ, ਇੱਥੇ ਸਾਡਾ ਮੁੱਲ ਪੈ ਜੇ ਤਾਂ ਅਸੀਂ ਪੈਲੀਆਂ ਵੇਚ ਕੇ ਭੱਜੀਏ।
ਅੱਛਾ, ਇੱਕ ਆਪਾਂ ਕੈਮਰਾ ਤੋਂ ਬਾਅਦ ਜਿਹੜਾ ਗੱਲ ਕਰ ਰਹੇ ਸੀ ਵੀ ਇੱਥੇ ਜਿਹੜਾ ਜ਼ਿਆਦਾਤਰ ਜਿਹੜਾ ਬੱਚਿਆਂ ਦੇ ਵਿਆਹ ਨਹੀਂ ਹੁੰਦੇ, ਕਾਰਨ ਕੀ ਹੈ? ਇਹੀ ਵਜ੍ਹਾ ਇਹੀ ਹੈ ਵੀ ਚੰਗੀ ਫਸਲ ਨਹੀਂ ਹੈ ਜਾਂ ਉਹਦੇ ਚੰਗਾ ਕਾਰੋਬਾਰ ਨਹੀਂ, ਇਸ ਕਰਕੇ?
ਦੇਖੋ ਜਿਹੜੇ ਦੂਜੇ ਨੇ, ਅਸੀਂ ਵੀ ਇੱਥੇ ਰਹਿੰਦੇ, ਜਿਹੜੇ ਦੂਜੇ ਲੋਕ ਨੇ ਨਾ ਵੱਸਦੇ ਨੇ, ਉਹ ਏਰੀਏ ਨੇ ਚੰਗੇ, ਕੋਈ ਫਲੱਡ ਨਹੀਂ ਆਉਂਦਾ, ਖੁਸ਼ਹਾਲ ਜ਼ਿੰਦਗੀ ਬਤੀਤ ਕਰਦੇ ਨੇ, ਉਹਨਾਂ ਕੋਲ ਪੈਸਾ ਵੀ ਵਾਧੂ ਏ, ਉਹਨਾਂ ਦੇ ਬੱਚੇ ਵੀ ਪੜ੍ਹੇ ਲਿਖੇ ਨੇ।
ਹੂੰ।
ਇੱਥੇ ਨਾ ਕੋਈ ਪੜ੍ਹਾਈ ਐਜੂਕੇਸ਼ਨ ਹੈ ਨਹੀਂ, ਤੇ ਉਹ ਕਿਉਂ ਆਪਣਾ ਰਿਸਕ ਲੈਣਗੇ ਇੱਥੇ?
ਅੱਛਾ।
ਬੇਟੀਆਂ ਦੀ ਕਮੀ ਸਾਡੇ ਪੰਜਾਬ 'ਚ ਸਾਰੇ 'ਚ, ਬੇਟੀਆਂ ਦਾ ਰਿਸ਼ਤਾ ਲੈ ਲੈਂਦੇ ਨੇ, ਬੇਟੇ ਦਾ ਬੇਟੇ ਨੂੰ ਨਹੀਂ ਇੱਥੇ ਆਪਣਾ ਹੁਣ ਰਿਸ਼ਤਾ ਹੁੰਦਾ ਕੋਈ ਵੀ।
ਹੂੰ।
ਹੈਂ, ਉਹ ਖੁਸ਼ਹਾਲ ਨੇ, ਉਹਨਾਂ ਦੇ ਕੋਲ ਪੈਸਾ ਸਾਰਾ ਕੁਝ, ਚਲਾਕੀਆਂ ਨੇ ਦੂਜੀਆਂ ਵੀ ਨੇ। ਇੱਥੇ ਸਾਰੇ ਭੋਲੇ ਭਾਲੇ ਲੋਕ ਰਹਿੰਦੇ ਨੇ, ਇਹਨਾਂ ਨੇ ਕੱਖ ਨਹੀਂ, ਇਹਨਾਂ ਕੋਲ ਪੈਸਾ ਵੀ ਹੈ ਨਹੀਂ, ਨਾ ਇਹ ਸਾਰ ਸੈਰਾਂ ਕਰ ਸਕਦੇ ਨੇ ਬਾਹਰ, ਨਾ ਕੁਝ ਇਹਨਾਂ ਸਿੱਖਿਆ। ਇਹਨਾਂ ਦੇ ਵਿੱਚ ਹੈਗਾ ਬਾਬੇ ਨਾਨਕ ਵਾਲੀ ਕਿਰਤ ਕਰਨੀ ਤੇ ਵੰਡ ਕੇ ਛਕਣ ਵਾਲੀ, ਉਹ ਇਹਨਾਂ ਦੇ ਹੈਗੀ ਜ਼ਰੂਰ ਆਏ ਗਏ ਨੂੰ ਝੱਲਣ ਵਾਲੀ।
ਹੂੰ।
ਉਹ ਤੁਸੀਂ ਇਹਨਾਂ ਨੂੰ ਫਰਾਕ ਦਿਲੀ ਸਮਝ ਲਓ, ਕੁਝ ਸਮਝ ਲਓ, ਉਹ ਗੱਲੋਂ ਇਹ ਅਮੀਰ ਨੇ ਸਾਰਿਆਂ ਨਾਲੋਂ, ਉਹਨਾਂ ਲੋਕਾਂ ਨਾਲ ਅਮੀਰ ਨੇ।
ਹੂੰ
ਖੇਤੀਬਾੜੀ ਵੀ ਆਪ ਕਰਦੇ ਹੋ ਸਾਰੇ? ਕੋਈ ਨੌਕਰ
ਸਾਰੇ ਆਪ ਕਰਦੇ, ਨੌਕਰ ਇੱਥੇ ਕਿਸੇ ਕੋਲ ਨਹੀਂ ਹੈਗਾ, ਨਾ ਹੀ ਕੋਈ ਰਹਿੰਦਾ।
ਅੱਛਾ ਜੀ।
ਨੌਕਰ ਨੂੰ ਦਾਂਗੇ ਕਿ ਜਦੋਂ ਆਪਣੇ ਕੋਲ ਨਹੀਂ ਖਾਣ ਜੋਗਾ ਤਾਂ ਉਹਨਾਂ ਨੂੰ ਕੀ ਦੇਣਾ?
ਇਹ ਵੀ ਇਹ ਵੀ ਵੱਡੀ ਗੱਲ ਹੈ ਕਿਉਂਕਿ ਇਹ ਵੀ ਗੱਲ ਹੈ।
ਆਪ ਕਰਦੇ ਕਿਰਤ ਸਾਰੇ। ਆਹ ਜਿੱਥੇ ਘਰ ਤੁਸੀਂ ਬੈਠੇ ਜੇ, ਇਹ ਵੀ ਕਿਰਤੀ ਪਰਿਵਾਰ ਹੈ ਸਾਰਾ। ਇਹਨਾਂ ਨੇ ਦੁੱਧ ਦਾ ਵੀ ਕਾਰੋਬਾਰ, ਇਹਨਾਂ ਦੇ ਸਬਜ਼ੀ ਦਾ ਵੀ ਆਪ ਹੀ ਕਰਦੇ ਨੇ ਸਾਰੇ, ਇਹਨਾਂ ਦੇ ਬੱਚੇ, ਇਹਨਾਂ ਦੇ ਆਪ।
ਸਕੂਲ ਕਾਲਜ ਕਿੰਨੀ ਦੂਰ ਹੈ ਇੱਥੇ?
ਡਿਸਟੈਂਸ ਬੜੀ ਉਹਨਾਂ ਦੀ, ਦਸ ਕਿਲੋਮੀਟਰ ਪੰਦਰਾਂ ਲਾ ਲਓ।
ਕੋਈ ਬੱਸਾਂ ਦੀ ਸੁਵਿਧਾ ਇੱਥੇ?
ਨਾ ਨਾ, ਬੱਸ ਤੇ ਇੱਥੇ ਵੇਖੀ ਵੀ ਨਹੀਂ ਉਹਨਾਂ ਕਦੇ ਕਿਹੋ ਜਿਹੀ ਹੁੰਦੀ ਹੈ। ਤੇ
ਕਿੰਨੇ ਕਿਲੋਮੀਟਰ ਜਾਣਾ ਪੈਂਦਾ ਹੈ?
ਅੱਛਾ, ਬੱਸ
ਇਹ ਕਿਲੋਮੀਟਰ ਬੱਸ ਵਾਸਤੇ ਤੁਸੀਂ ਘੱਟੋ ਘੱਟ ਲਾ ਲਓ ਪੰਜ ਕੁ ਕਿਲੋਮੀਟਰ ਲਾ ਲਓ।
ਯਾਨੀ ਕਿ ਪੰਜ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤਾਂ ਪਿੰਡ ਵਾਲੇ ਇੱਕ ਦੂਜੇ 'ਚ ਆ ਸਕਦੇ।
ਨਹੀਂ, ਉਹ ਵੀ ਇਹ ਨਹੀਂ ਕਿ ਅਸੀਂ ਸਕੂਟਰੀ ਜਾਂ ਆਪਣੀ ਕੋਈ ਮੋਟਰਸਾਈਕਲ ਲੈ ਲਾਂਗੇ, ਪੈਦਲ ਜਾਵਾਂਗੇ, ਉਹ ਵੀ ਨਹੀਂ ਹੈਗਾ ਰਾਹ।
ਅੱਛਾ ਜੀ। ਓਕੇ। ਕਿ ਕਦੇ ਕਦੇ ਮਨ ਦੇ ਚ ਵੀ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ, ਜਿੰਨੇ ਵੀ ਤੁਹਾਡੇ ਆਲੇ ਦੁਆਲੇ ਦੇ ਲੋਕ ਨੇ, ਉਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਕਦੇ ਮੰਤਰੀ ਨੂੰ ਮਿਲੇ, ਐਮਐਲਏ ਨੂੰ ਮਿਲੇ, ਯਾਰ ਕੋਈ ਇੱਦਾਂ ਦਾ ਸੁਧਾਰ ਕਰ ਦਿਓ ਕਿ ਸ਼ਾਇਦ ਸਾਡੇ ਏਰੀਆ ਦਾ ਕੋਈ ਸੁਧਾਰ ਹੋ ਜਾਏ, ਕਦੇ ਗੱਲਬਾਤ ਨਹੀਂ ਹੋਈ ਕਦੇ?
ਹਾਂ, ਇਹ ਮਸਤ ਹੋ ਕੇ ਬੈਠੇ ਨੇ, ਇਹਨਾਂ ਨੂੰ ਕਿੰਨੇ ਪੁੱਛਣਾ। ਇੱਕ ਕੋਨੇ ਜਿੰਨੇ ਟਾਂਡੇ ਦੇ ਦੋ ਪਿੰਡ ਪੈਂਦੇ, ਨਾ ਇੱਥੇ ਕੋਈ ਪੋਲਿੰਗ ਬੂਥ ਵਾਲੇ ਦਿਨ ਜ਼ਰੂਰ ਸ਼ਕਲ ਵਿਖਾਉਂਦੇ ਨੇ।
ਅੱਛਾ।
ਹੈਂ, ਉਦਣ ਇਹਨਾਂ ਨੂੰ ਵੋਟਾਂ ਦੀ ਲੋੜ ਹੁੰਦੀ ਏ, ਉਦਣ ਇਹਨਾਂ ਲੋਕਾਂ ਨੂੰ ਭਰਮਾ ਲੈਂਦੇ ਨੇ ਵਿਚਾਰੇ, ਵੋਟਾਂ ਪਾਉਂਦੇ ਨੇ, ਬੂਥ ਲਾ ਕੇ ਉੱਥੇ ਪਾਉਂਦੇ ਨੇ, ਵੋਟਾਂ ਦਾ ਵੀ ਪੂਰੀਆਂ ਆਪਣਾ ਡਿਊਟੀ ਨਿਭਾਉਂਦੇ ਨੇ, ਉਹਨਾਂ ਨੂੰ ਬਣਾਉਂਦੇ ਵੀ ਨੇ, ਪਰ ਮੁੜ ਕੇ ਕੋਈ ਨਹੀਂ ਆਉਂਦਾ।
ਬਾਪੂ ਤੁਹਾਨੂੰ ਇੱਕ ਆਖਰੀ ਸਵਾਲ, ਫਿਰ ਮੈਂ ਹੋਰ ਜਿਹੜੇ ਹੈਗੇ ਤੁਹਾਡੇ ਨਾਲ ਬੈਠਾਂਗੇ।
ਹਾਂਜੀ ਹਾਂਜੀ, ਆਹੋ।
ਕਦੇ ਬੱਚਿਆਂ ਨੇ ਕਿਹਾ ਨਹੀਂ ਵੀ ਬਾਪੂ ਕਿੱਥੇ ਬੈਠ ਗਏ ਆ ਕੇ ਇੱਥੇ ਤੁਸੀਂ ਦਰਿਆ ਦੇ ਕੰਢੇ, ਆਪਾਂ ਚਲੋ ਫਿਰ ਸ਼ਹਿਰ ਵਾਲੇ ਪਾਸੇ ਚੱਲਦੇ ਹਾਂ, ਉੱਥੇ ਜਾ ਕੇ ਘਰ ਲਵਾਂਗੇ, ਉਰੇ ਕਿੱਥੇ ਫਸ ਗਏ ਆ ਕੇ?
ਵੇਖੋ ਬੱਚੇ ਅੱਜ ਕੱਲ੍ਹ ਬੜਾ ਮੀਡੀਆ ਵੀ ਚੱਲਦਾ, ਚਲੋ ਫੋਨ ਤੇ ਹੈਗੇ ਨੇ ਇੰਨੇ ਕਿ ਨਹੀਂ ਗਰਕ ਕੇ ਸਾਡੇ ਕੋਲ ਫੋਨ ਵੀ ਹੈ ਨਹੀਂ, ਉਹ ਫੋਨ ਵਹਿੰਦੇ ਨੇ, ਪਰ ਉਹ ਕੀ ਕਹਿਣ ਆਪਣੇ ਮਾਂ ਪਿਓ ਨੂੰ, ਕੀ ਜਲੀਲ ਕਰਨਗੇ, ਤੂੰ ਇੱਥੋਂ ਉੱਠ ਕੇ ਉੱਥੇ ਜਾ ਤੇ ਇੱਥੋਂ ਅਸੀਂ ਪੈਰ ਪੁੱਟਾਂਗੇ ਤੇ ਜੀ ਕਰੇ ਭੁੱਖਾ ਮਰਾਂਗੇ ਅਸੀਂ।
ਹੂੰ ਹੂੰ ਹੂੰ
ਬੱਚੇ ਸਿਆਣੇ ਨੇ ਵਿਚਾਰੇ, ਨਹੀਂ ਕਹਿੰਦੇ ਕਿਸੇ ਨੂੰ, ਉਹ ਪੜ੍ਹ ਜਾਂਦੇ ਆਪਣੇ ਦਿਮਾਗ ਨਾਲ ਪੜ੍ਹ ਜਾਣਾ, ਨਹੀਂ ਤੇ ਨਹੀਂ।
ਹੂੰ
ਚਲੋ ਕਈਆਂ ਇਹਨਾਂ ਦੀ ਵੀ ਇੱਕ ਬੇਟੀ ਗਈ ਹੈ ਕੈਨੇਡਾ ਪੜ੍ਹਾਈ ਕਰਨ ਡਈ ਵੈਸੇ, ਚਲੋ ਬੱਚੀ ਚੰਗੀ ਹੋਏਗੀ, ਹੁਸ਼ਿਆਰ ਹੋ ਗਈ, ਆਪਣੇ ਉਹ ਉਹਦੇ ਨਾਲ ਹੀ ਚਲੇ ਗਈ, ਆਪਣੀ ਤਲੀਮ ਦੇ ਨਾਲ ਹੀ ਬਲ ਬੂਤੇ ਤੇ ਚਲੇ ਗਈ, ਉਹ ਜ਼ਰੂਰ ਚਲੇ ਗਈ ਹੈ ਤੇ ਬਾਕੀ ਨਹੀਂ।
ਉਹ ਆਪਣੇ ਬਲਬੂਤੇ ਤੇ ਆ ਕੇ ਖੜਾ ਹੋ ਕੇ। ਠੀਕ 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 ਠੀਕ।
ਇੱਥੇ ਤੇ ਕਈ ਬੰਦੇ ਨੂੰ ਉਹਨਾਂ ਨੂੰ ਲੁਧਿਆਣੇ ਦਾ ਵੀ ਨਹੀਂ ਪਤਾ ਕਿ ਲੁਧਿਆਣਾ ਕਿੱਥੇ ਵਾ।
ਅੱਛਾ ਜੀ।
ਕਿਆ
ਹਾਂ, ਹੈਂ ਨਹੀਂ ਹੈਗੇ, ਕਈ ਇਹੋ ਜਿਹੇ ਵੀ ਲੋਕ ਹੈਗੇ ਨੇ ਵਿਚਾਰੇ ਇੱਥੇ ਹੀ ਨੇ, ਜਿਉਂ ਸੱਠ ਪੈਂਹਠ ਉਣਹੱਤਰ ਦੇ ਆਏ ਨੇ ਇੱਥੇ, ਵਿਚਾਰੇ ਕਿੱਥੇ ਜਾਣ ਕਿੱਥੇ ਉਹ।
ਸ਼ਹਿਰਾਂ ਦਾ ਵੀ ਨਾਮ ਨਹੀਂ ਪਤਾ ਵੀ ਕਿੱਥੇ ਹੈ, ਸ਼ਹਿਰਾਂ ਦਾ ਵੀ ਨਹੀਂ ਪਤਾ ਕਿੱਥੇ ਹੈ।
ਘਰ ਤੋਂ ਖੇਤ, ਖੇਤ ਤੋਂ ਘਰ।
ਹਾਂ, ਮੈਂ ਫੈਸਿਲਿਟੀਆਂ ਤੇ ਹੈਗੀਆਂ ਨੇ ਉੱਤੇ, ਤੁਹਾਡੇ ਬੂਹੇ ਅੱਗੇ ਬੱਸ ਸਟੈਂਡ, ਉੱਥੋਂ ਚੜੋ ਜਿੱਥੇ ਮਰਜ਼ੀ ਜਾਓ। ਇਹਨਾਂ ਕਈਆਂ ਵਿਚਾਰਿਆਂ ਦੇ ਹਵਾਈ ਅੱਡਾ ਵੀ ਨਹੀਂ ਵੇਖਿਆ ਕਿ ਏਅਰਪੋਰਟ ਕਿੱਥੇ।
ਹੂੰ
ਅੱਛਾ।
ਤੁਸੀਂ ਇਸ ਇਲਾਕੇ ਦੀ ਗੱਲ ਕਰਦੇ ਜੇ, ਇਹ ਤੇ ਸਰਕਾਰਾਂ ਦਾ ਬੇੜਾ ਗਰਕ ਗਿਆ ਤੇ ਹਿੰਦੁਸਤਾਨ ਦੇ ਵਿੱਚ ਹੀ ਨਹੀਂ ਪਿੰਡ ਫਤਾ ਕੁੱਲਾ ਦੇ।
ਬਿਲਕੁਲ। ਹੂੰ
ਅੱਛਾ।
ਹਾਂ, ਇਹ ਸਰਕਾਰਾਂ ਮਰ ਜਾਣਾ ਸਾਡੇ ਨਾਲੋਂ, ਸਾਰੇ ਮਰ ਜਾਣੇ। ਅਸੀਂ ਤੇ ਜਿਉਂਦੇ ਵਸਦੇ ਸਿਰਫ ਉਹ ਨੀਲੀ ਛਤਰੀ ਵਾਲੇ ਦੇ ਤੇ ਗੁਰੂ ਨਾਨਕ ਦੇਵ ਜੀ ਦੀ ਕਿਰਤ ਕਰਕੇ।
ਜਿਹੜੇ ਇੱਥੇ ਵੋਟਾਂ ਲੈਣ ਆਉਂਦੇ ਆ, ਉਹਨਾਂ ਅੱਗੇ ਕਦੇ ਇਹ ਕਿਹਾ ਨਹੀਂ?
ਵੋਟਾਂ ਵਾਲੇ ਲੋਕ ਕੀ ਕਹਿਣ ਹੁਣ, ਕੀ ਕਰਨ ਹੁਣ? ਫਿਰ ਮੈਂ ਤੇ ਆਨਾ ਇਹਨਾਂ ਅਸੀਂ ਉਹ ਵੀ ਆਪਣਾ ਪ੍ਰੋਟੈਸਟ ਕਰਾਂਗੇ ਐਤਕਾਂ ਜਦੋਂ ਵੋਟਾਂ ਹੋਣਗੀਆਂ ਇਲੈਕਸ਼ਨ ਵਿਧਾਨ ਸਭਾ ਦਾ, ਹੀ ਆਖਾਂਗੇ ਅਸੀਂ ਨਹੀਂ ਵੋਟ ਪਾਉਣੀ।
ਮੰਗ ਰੱਖਣੀ ਚਾਹੀਦੀ ਹੈ।
ਅਸੀਂ ਮੰਗ ਰੱਖਾਂਗੇ, ਸੜਕ ਦੇ ਉੱਤੇ ਜਾ ਕੇ ਲਾਵਾਂਗੇ ਕਿ ਅਸੀਂ ਬੂਥ ਨਹੀਂ ਲਾ ਰਹੇ, ਸਾਡੇ ਇਲਾਕੇ 'ਚ ਨਾ ਆਇਓ ਬਿਲਕੁਲ ਵੀ ਤੁਸੀਂ।
ਹੂੰ।
ਲਾਵਾਂਗੇ, ਕੋਸ਼ਿਸ਼ ਕਰਾਂਗੇ ਜੇ ਸਾਰੇ ਸਾਥ ਦੇਣਗੇ ਤੇ।
ਕੋਈ ਪੁਰਾਣੀਆਂ ਸਰਕਾਰਾਂ ਨੇ ਸਾਥ ਦਿੱਤਾ ਕਦੇ, ਜਿਹੜੀਆਂ ਨਿਕਲ ਗਈਆਂ ਪਹਿਲਾਂ?
ਨਾ ਨਾ, ਕਿਸੇ ਨੇ ਵੀ ਨਹੀਂ, ਕਿਸੇ ਨੇ ਕੋਈ ਨਹੀਂ ਦੇਣ। ਇੱਕ ਇੱਥੇ ਹੈਗਾ ਐਮ ਐਲ ਏ ਬਾਠ, ਉਹਨੇ ਆ ਸਪਰ ਜ਼ਰੂਰ ਬਣਾਏ ਨੇ।
ਹੂੰ। ਅੱਛਾ।
ਹਾਂ, ਉਹ ਤੋਂ ਬਾਅਦ ਨਹੀਂ ਇੱਥੇ ਕਿਸੇ ਨੇ ਬਣਾਏ, ਉਹ ਸਪਰ ਬਣੇ ਨੇ ਉਹਨਾਂ ਦੇ ਹੱਥਾਂ ਦੇ।
ਅੱਛਾ ਬਾਪੂ, ਜਿਵੇਂ ਤੁਸੀਂ ਗੱਲ ਕਹੋ ਬੜੀਆਂ ਸਰਕਾਰਾਂ ਚੇਂਜ ਹੋਈਆਂ, ਬੜੀਆਂ ਸਰਕਾਰਾਂ ਆਈਆਂ, ਹੁਣ ਆਮ ਆਦਮੀ ਪਾਰਟੀ ਸਰਕਾਰ ਆਈ ਹੈ। ਇਹ ਹਰ ਸਥਿਤੀ ਦੇ ਵਿੱਚ ਤੁਹਾਨੂੰ ਲੱਗਦਾ ਵੀ ਕਿਹੜੀ ਸਰਕਾਰ ਵਧੀਆ ਕੰਮ ਕਰ ਰਹੀ ਹੈ? ਕਿਉਂਕਿ ਤੁਸੀਂ ਅਹ, ਜਿਸ ਤਰ੍ਹਾਂ ਬਾੜ ਆਈ ਪਈ ਹੈ, ਲੋਕ ਜਿਹੜੇ ਨੇ ਫਸੇ ਹੋਏ ਨੇ, ਕਿਉਂਕਿ ਤੁਹਾਡੇ ਹਿਸਾਬ ਦੇ ਨਾਲ, ਕਿਉਂਕਿ ਤੁਸੀਂ ਕਿਹਾ ਵੀ ਇਹ ਜਿਹੜਾ ਪਿੰਡ ਆ ਬੜਾ ਸਾਦੇ ਤਰੀਕੇ ਨਾਲ ਜੀਵਨ ਬਤੀਤ ਕਰ ਰਿਹਾ।
ਨਹੀਂ ਜੀ ਨਹੀਂ, ਸਰਕਾਰ ਅਜੇ ਕਾਂਗਰਸ ਤੇ ਜਿਹੜੀ ਅਕਾਲੀ ਹਨ, ਉਹ ਤੇ ਇਹਨਾਂ ਪੈਸੇ ਦੇ ਦਿੰਦੇ ਹੁੰਦੇ ਹਨ ਮੁਆਵਜ਼ਿਆਂ ਦੇ।
ਅੱਛਾ ਜੀ।
ਬਾਦਲ ਵੀ ਦਿੰਦਾ ਹੁੰਦਾ ਸੀ, ਉਹ ਵੀ ਕਿਸਾਨਾਂ ਨੂੰ ਸਮਝਦਾ ਸੀ, ਕਾਂਗਰਸ ਵਾਲੇ ਵੀ ਸਮਝਦੇ ਹਨ।
ਹੂੰ।
ਆਮ ਪਾਰਟੀ ਦੇ ਤੁਸੀਂ ਵੀ ਬਿਆਨ ਉਹਦੇ ਕਿੰਨੇ ਪਾਪੂਲਰ ਹੋਏ ਨੇ ਸਾਰੇ ਵਿਦੇਸ਼ 'ਚ ਕਿ ਤੁਹਾਨੂੰ ਬੱਕਰੀ ਦਾ ਤੇ ਕੁੱਕੜੀਆਂ ਦੇ ਵੀ ਪੈਸੇ ਦਾਂਗੇ। ਅਸੀਂ ਤੇ ਆਨੇ ਬੱਕਰੀਆਂ ਤੇ ਕੁੱਕੜੀਆਂ ਅਸੀਂ ਦੇ ਦਿੰਦੇ ਹਾਂ ਉਹਨੂੰ, ਸਾਨੂੰ ਤੇਈ ਦਾ ਮੁਆਵਜ਼ਾ ਮਿਲ ਜੇ।
ਲਖਵੀਰ ਜੀ, ਅੱਗੇ ਦੱਸੋ, ਹੁਣ ਤੁਸੀਂ ਤੁਹਾਡੇ ਇਲਾਕੇ ਕੋਲ ਬੈਠੇ ਆ, ਗੱਲਬਾਤ ਕੀਤੀ ਹੈ ਬਜ਼ੁਰਗਾਂ ਨਾਲ ਵੀ, ਤੁਸੀਂ ਕਿਹੜਾ ਹੜ੍ਹ ਦੇਖਿਆ ਉਹਨੇ, ਦੂਜੀ ਵਾਰ ਦੇਖਿਆ ਕਿ ਤੀਜੀ ਵਾਰ ਜਿਹੜਾ ਹੁਣ ਪੱਚੀ ਵਾਲਾ?
ਹਾਂਜੀ ਹਾਂਜੀ। ਦੇਖੋ ਜੀ, ਮੈਂ ਅਠਾਸੀ ਵਾਲਾ ਵੇਖਿਆ ਬਚਪਨ 'ਚ, ਕੋਈ ਮੇਰੀ ਉਮਰ ਹੋਏਗੀ ਸੱਤ ਅੱਠ ਸਾਲ ਦੀ।
ਹੂੰ।
ਅਠਾਸੀ ਤੋਂ ਬਾਅਦ ਛੋਟੇ ਛੋਟੇ ਹੜ੍ਹ ਆਉਂਦੇ ਰਹੇ ਆ, ਇਹ ਨਹੀਂ ਵੀ ਅਠਾਸੀ ਤੋਂ ਬਾਅਦ ਆਇਆ ਹੀ ਨਹੀਂ ਆ, ਆਉਂਦੇ ਰਹੇ ਆ, ਪਾਣੀ ਨਿਕਲ ਜਾਂਦਾ ਰਿਹਾ।
ਹੂੰ
ਉਦੋਂ ਬਾਅਦ ਤੇਈ ਵਾਲੇ ਨੇ ਮਾਰ ਮਾਰੀ ਆ, ਤੇ ਤੇਈ ਵਾਲੇ ਦੀ ਮਾਰ ਵੱਜੀ, ਤੁਹਾਨੂੰ ਮੁਆਵਜ਼ੇ ਦੀ ਗੱਲ ਉਹਨਾਂ ਦੱਸਤੀ ਵੀ ਮੁਆਵਜ਼ਾ ਨਹੀਂ ਮਿਲਿਆ।
ਹੂੰ
ਘੱਟ ਤੋਂ ਘੱਟ ਉਦੋਂ ਵੀ ਮਤਲਬ ਨੱਬੇ ਪਰਸੈਂਟ ਹੀ ਫਸਲ ਖਰਾਬ ਹੋ ਗਈ।
ਤੁਹਾਡੇ ਕੋਲ ਜ਼ਮੀਨ ਕਿੰਨੀ ਹੈ ਤੁਹਾਡੇ ਕੋਲ?
ਮੇਰੇ ਕੋਲ ਜ਼ਮੀਨ ਜੀ ਛੇ ਕੁ ਏਕੜ ਹੈਗੀ।
ਟਰੈਕਟਰ ਕਿਹੜਾ ਰੱਖਿਆ?
ਟਰੈਕਟਰ ਮੇਰੇ ਕੋਲ ਇਹਦੇ ਨਾਲ ਦਾ ਹੀ ਆ।
ਇਹ ਕਦੇ ਮਨ ਚ ਆਇਆ ਵੀ ਵੱਡਾ ਟਰੈਕਟਰ ਲੈਣਾ?
ਹਾਂਜੀ ਹਾਂਜੀ। ਆਉਂਦਾ ਜੀ, ਆਉਂਦਾ, ਸਭ ਕੁਛ ਆਉਂਦਾ।
ਹੂੰ
ਬਿਨਾਂ ਪੈਲੀਆਂ ਵਾਲੇ ਦੇ ਮਨ ਚ ਆਉਂਦਾ, ਪੈਲੀ ਵਾਲੇ ਦੇ ਮਨ ਚ ਕਿਉਂ ਨਹੀਂ ਆਉਣਾ?
ਹੂੰ ਹੂੰ
ਸਭ ਕੁਛ ਆਉਂਦਾ, ਲੇਕਿਨ ਪਹੁੰਚ ਨਹੀਂ।
ਲੋਨ ਬਾਰੇ ਨਹੀਂ ਸੋਚਿਆ ਕਦੇ? ਅੱਜ ਕੱਲ੍ਹ ਬੈਂਕ ਤਾਂ ਘਰੇ ਤੁਰੇ ਫਿਰਦੇ ਨੇ।
ਲੋਨ ਬਾਰੇ ਤੇ ਮਤਲਬ ਲੋਨ ਤੇ ਦਿੰਦੇ ਆ ਤੇ ਭਾਜੀ ਕਿਸ਼ਤ, ਜਦੋਂ ਸਾਨੂੰ ਡਰ ਇਹਦਾ ਵਾ ਬਾਬੇ ਦਾ, ਇਹ ਆ ਗਿਆ ਤੇ ਅਸੀਂ ਆਪਣੀ ਮਤਲਬ ਜ਼ਮੀਨ ਦਾ ਖਰਚਾ ਹੀ ਨਹੀਂ ਪੂਰਾ ਕਰ ਸਕਦੇ, ਲੋਨ ਦੀ ਕਿਸ਼ਤ ਕਿੱਦਾਂ ਤਾਰਾਂਗੇ?
ਹੂੰ ਹੂੰ
ਹੂੰ।
ਕਿਸ਼ਤ ਨਹੀਂ ਤਾਰਾਂਗੇ ਤੇ ਉਹ ਚੱਕਰਵਰਤੀ ਵਿਆਜ ਲਾਉਂਦੇ ਆ। ਚਲੋ ਬਜ਼ੁਰਗਾਂ ਨੂੰ ਤਾਂ ਨਹੀਂ ਪਤਾ, ਸਾਨੂੰ ਪਤਾ, ਅਸੀਂ ਲੋਨ ਲੈਂਦੇ ਵੀ ਆ, ਨੌਕਰੀ ਕੀਤੀ ਆਰਮੀ ਦੀ ਮੈਂ ਵੀ। ਚੱਕਰਵਰਤੀ ਵਿਆਜ ਜਿਹੜਾ ਉਹ, ਹਾਂਜੀ ਮੈਂ ਆਰਮੀ ਚੋਂ ਪੈਨਸ਼ਨ ਆਇਆ ਜੀ, ਉਹ ਖਤਮ ਕਰ ਦਿੰਦਾ, ਉਹ ਤੁਹਾਡੀ ਜ਼ਮੀਨ ਵੀ ਖਾ ਜਾਂਦਾ।
ਆਰਮੀ ਚੋਂ ਆਏ ਹੋ? ਆਰਮੀ ਚ?
ਤਾਂ ਤੁਸੀਂ ਟਰੈਕਟਰ ਲੈ ਲਿਆ ਵੱਡਾ, ਸਮਝ ਲਓ ਤੁਹਾਡੇ ਜਿਹੜੇ ਪੰਜ ਛੇ ਕਿੱਲੇ ਜ਼ਮੀਨ ਆ ਉਹ ਤੇ ਗਈ, ਜੇ ਇੱਧਰੋਂ ਮਾਰ ਵੱਜ ਗਈ ਤੇ। ਦਰਿਆ ਦਾ ਬਹੁਤ ਜ਼ਿਆਦਾ ਇੱਥੇ ਖਤਰਾ, ਇੱਥੇ ਸਪਰ ਲੱਗਣੇ ਚਾਹੀਦੇ, ਮੇਨ ਗੱਲ ਸਪਰਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਦੂਜਾ ਸਾਡਾ ਰੋਡ, ਰੋਡ ਸਾਡਾ ਬਹੁਤ ਮਾੜਾ ਵਾ, ਬੱਚੇ ਸਾਡੇ ਜਾਣੇ ਇਸ ਮੈਂ ਮੇਰਾ ਉੱਥੇ ਅੱਡੇ ਤੇ ਘਰ ਆ ਬੁਲਪੁਰ, ਪੈਲੀ ਮੇਰੀ ਇੱਥੇ ਜ਼ਮੀਨ, ਇਹ ਵਿਚਾਰੇ ਮੇਰੇ ਹਿਸਾਬ ਨਾਲ ਪੰਜ ਪੰਜ ਗੇੜੇ, ਛੇ ਛੇ ਗੇੜੇ, ਬੱਚਿਆਂ ਨੂੰ ਛੱਡ ਕੇ ਆਉਣਾ, ਲੈ ਕੇ ਆਉਣਾ, ਟਿਊਸ਼ਨ ਛੱਡਣਾ, ਟਿਊਸ਼ਨ ਲਿਆਉਣਾ, ਦਸ ਕਿਲੋਮੀਟਰ ਦਾ ਸਫ਼ਰ ਸਾਰਾ ਦਿਨ ਮੈਂ ਦੇਖਦਾ।
ਹੂੰ।
ਬਹੁਤ ਪਰੇਸ਼ਾਨੀ ਵਿੱਚ।
ਤੁਸੀਂ ਬਾਈ ਜੀ ਕਿਹਾ ਵੀ ਮੈਂ ਆਰਮੀ ਤੋਂ ਰਿਟਾਇਰ ਹੋ ਗਿਆ ਆਰਮੀ ਤੋਂ, ਤੁਸੀਂ ਕਦੇ, ਕਿਉਂਕਿ ਆਰਮੀ ਦੀ ਬੜੀ ਜੌਬ ਜਿਹੜੀ ਹੁੰਦੀ ਹੈ ਬੜੀ ਸਖਤ ਜੌਬ ਹੁੰਦੀ ਹੈ, ਕਹਿੰਦੇ ਦੇਸ਼ ਦੀ ਰਾਖੀ ਜਿਹੜਾ ਆਰਮੀ ਕਰਦੀ ਹੈ, ਇਸ ਤਰੀਕੇ ਨਾਲ ਜਿਹੜਾ ਕਿਹਾ ਜਾਂਦਾ, ਜੋ ਜੋ ਧਾਰਨਾ ਬਣੀ ਹੋਈ ਹੈ, ਕਦੇ ਤੁਸੀਂ ਨਹੀਂ ਪਹੁੰਚ ਕੀਤੀ?
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਚਲੋ ਬਜ਼ੁਰਗਾਂ ਨੇ ਕਹਤਾ ਵੀ ਚਲੋ ਪਿੰਡੇ ਤੇ ਹੰਡਾ ਲਿਆ, ਚਲੋ ਠੀਕ ਹੈ, ਤੁਸੀਂ ਕਦੇ ਪਹੁੰਚ ਨਹੀਂ ਕੀਤੀ ਵੀ ਸਾਡੇ ਏਰੀਆ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇ?
ਹਾਂਜੀ ਹਾਂਜੀ। ਪਹੁੰਚ ਸਰ ਸਾਰਿਆਂ ਦੇ ਸਾਥ ਨਾਲ ਹੁੰਦੀ ਹੈ।
ਹੂੰ।
ਇਹ ਜਿਹੜਾ ਇਲਾਕਾ ਵਾ, ਇਹ ਅੱਧਾ ਹੁਸ਼ਿਆਰਪੁਰ ਨਾਲ ਵਾ, ਹੱਦ ਵਾ, ਅੱਧਾ ਗੁਰਦਾਸਪੁਰ ਨਾਲ ਵਾ।
ਹੂੰ।
ਸਭ ਤੋਂ ਵੱਡੀ ਮਾਰ ਇੱਥੋਂ ਪੈਂਦੀ ਆ।
ਓਕੇ।
ਨਾ ਸਾਡੀ ਉਧਰ ਸੁਣਵਾਈ ਆ, ਨਾ ਉਧਰ ਸੁਣਵਾਈ ਆ।
ਜਿੱਥੇ ਬੈਠੇ ਆ ਇਹ ਕਿੱਥੇ ਪੈਂਦਾ?
ਇਹ ਹੁਸ਼ਿਆਰਪੁਰ ਨਾਲ।
ਤੇ ਜਿੱਥੇ ਆਪਾਂ ਜਾ ਕੇ ਬੰਨ ਦੇਖ ਕੇ ਆਏ ਆ ਉਹ ਕਿੱਥੇ ਪੈਂਦਾ?
ਮੇਰੀ ਜ਼ਮੀਨ ਗੁਰਦਾਸਪੁਰ ਦੇ ਹੱਥ ਤੇ ਆ, ਇੱਥੋਂ ਇੱਕ ਕਿਲੋਮੀਟਰ।
ਕਿੰਨੇ ਕਿਲੋਮੀਟਰ? ਇੱਕ ਕਿਲੋਮੀਟਰ ਗੁਰਦਾਸਪੁਰ, ਇਹ ਹੁਸ਼ਿਆਰਪੁਰ।
ਹਾਂਜੀ। ਇਹ ਹੁਸ਼ਿਆਰਪੁਰ।
ਤੇ ਉਹ ਬੰਨ ਕਿੱਥੇ?
ਬੰਨ ਜਿਹੜਾ ਵਾ ਇਹ ਹੁਸ਼ਿਆਰਪੁਰ ਚ, ਇਹ ਵੀ ਹੁਸ਼ਿਆਰਪੁਰ ਚ।
ਬੰਨ ਵੀ ਹੁਸ਼ਿਆਰਪੁਰ, ਤਾਂ ਜਿੱਥੋਂ ਉਹ ਇਹਨਾਂ ਦੇ ਸਪਰ ਦੇਖੇ ਅਸੀਂ।
ਹਾਂ, ਜਿਹੜਾ ਟੁੱਟਿਆ ਜਿੱਥੋਂ ਪਾਣੀ ਨਿਕਲ ਰਿਹਾ। ਹਾਂਜੀ ਹਾਂਜੀ ਹਾਂਜੀ, ਉਹ ਵੀ ਹੁਸ਼ਿਆਰਪੁਰ ਚ। ਉੱਥੋਂ ਨਾਲ ਹੀ ਹੋ ਸਕਦਾ ਇੱਕ ਦੋ ਕਿੱਲਾ ਹਟਵਾਂ ਨਾਲ ਹੀ ਗੁਰਦਾਸਪੁਰ ਸਟਾਰਟ ਹੋ ਜੇ, ਇਦਾਂ ਦਾ ਸਿਸਟਮ ਆ।
ਫਿਰ ਵੋਟਾਂ ਕਹਿਣ ਕੌਣ ਲੈਣ ਆਉਂਦਾ ਇੱਥੇ ਤੁਹਾਡੇ?
ਵੋਟਾਂ ਇੱਥੇ ਹੁਸ਼ਿਆਰਪੁਰ ਦਾ ਬੂਥ ਲੱਗਦਾ ਇਸ ਸਕੂਲ ਚ ਮਿਡਲ ਚ।
ਹੂੰ।
ਹਾਂਜੀ, ਜਿਹੜੇ ਗੁਰਦਾਸਪੁਰ ਵਾਲੇ ਆ ਉਹ ਕੁਛ ਉੱਪਰ ਵਸੇ ਹੋਏ ਆ, ਜ਼ਮੀਨ ਵੀ ਥੱਲੇ ਆ, ਕੁਛ ਡੇਰੇ ਹੈਗੇ ਉਹ ਉੱਪਰ ਉੱਪਰ ਮਹੇਸ਼ ਡੋਗਰ ਪਾਉਂਦੇ ਆ।
ਅੱਛਾ।
ਹਾਂਜੀ, ਉਹ ਡੀ- ਉਹ ਉਹ ਜ਼ਮੀਨ ਵੱਜਦੀ ਮਹੇਸ਼ ਡੋਗਰ ਦੀ, ਆਹ ਜ਼ਮੀਨ ਵੱਜਦੀ ਆ ਫਤਿਹ ਕੁੱਲੇ ਦੀ, ਇਹਦੇ ਨਾਲ ਹੀ ਗੰਦੋਵਾਲ ਆ, ਆ ਪੁਲ ਦੇ ਨਾਲ, ਰੋਡ ਦੇ ਨਾਲ, ਮਤਲਬ ਇਹ ਸਾਂਝਾ ਇਲਾਕਾ ਵਾ।
ਜਾਂਦੇ ਜਾਂਦੇ ਸਰਕਾਰਾਂ ਤੋਂ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਦੋ ਸ਼ਬਦਾਂ 'ਚ?
ਮੰਗ ਤੇ ਵੇਖੋ ਜੀ ਇਸ ਵਕਤ ਤੇ ਹਾਂ ਸਾਨੂੰ ਮੁਆਵਜ਼ੇ ਦੀ ਲੋੜ, ਜਿੰਨਾ ਵੀ ਸਰਕਾਰ ਦੇ ਸਕਦੀ, ਕਿਉਂਕਿ ਸਾਡੀ ਸੱਤਰ ਤੋਂ ਅੱਸੀ ਪਰਸੈਂਟ ਦੇ ਵਿੱਚ ਵਿੱਚ ਫਸਲ ਖਰਾਬ ਹੋ ਚੁੱਕੀ
ਹੂੰ।
ਹੂੰ।
ਹੈ ਇਸ ਵਕਤ ਆ ਜੋ। ਉਸ ਤੋਂ ਬਾਅਦ ਸਾਨੂੰ ਇੱਥੇ ਸਪਰ ਲੱਗਣੇ ਚਾਹੀਦੇ ਆ, ਮਤਲਬ ਹੁਣ ਤਾਂ ਨਹੀਂ ਲੱਗਣੇ, ਸਮਾਂ ਪਾ ਕੇ ਮੇਨ ਸਪਰ ਬਹਿ ਗਿਆ ਸਭ ਤੋਂ ਵੱਡਾ ਜਿਹੜਾ ਭੇਟ ਪੱਤਨ ਦੇ ਥੱਲੇ ਰਜੋਏ ਦੇ, ਉਹ ਸਾਨੂੰ ਇੱਥੋਂ ਮਾਰ ਕੇ ਸਾਡੀ, ਤੁਸੀਂ ਵੇਖ ਆਏ ਜੇ, ਵੱਢਤੀ ਜ਼ਮੀਨ ਸਾਰੀ, ਪੰਜ ਪੰਜ ਛੇ ਛੇ ਕਿੱਲੇ ਜ਼ਮੀਨ ਵੱਢੀ ਗਈ ਹੈ।
ਹਾਂ, ਦਿਖਾਇਆ ਉਹਨੂੰ। ਹੂੰ।
ਉਹ ਸਪਰ ਜਦੋਂ ਸੌ ਦੋ ਸੌ ਮੀਟਰ ਅੱਗੇ ਜਾਏਗਾ, ਉੱਥੋਂ ਅੱਗੇ ਫਿਰ ਇੱਕ ਸਪਰ ਲੱਗੇ, ਫਿਰ ਜਾ ਕੇ ਸਾਡੇ ਇਹ ਪਾਣੀ ਪਲਟ ਕੇ ਥੋੜਾ ਉਧਰ ਹੁੰਦਾ ਵਾ। ਉਹ ਇਲਾਕਾ ਸੇਫ ਆ, ਉਹ ਇਲਾਕੇ ਕੋਲ ਬੰਨ ਹੈਗਾ ਮਿਆਣੀ ਤੋਂ ਲੈ ਕੇ ਇੱਧਰ ਨੂੰ ਰੜੇ ਵਾਲਾ, ਉਹ ਬੰਨ ਉਹ ਇਲਾਕੇ ਨੂੰ ਬਚਾ ਰਿਹਾ। ਚਲੋ ਸਾਡੇ ਬੰਨ ਤੇ ਮੇਰੇ ਹਿਸਾਬ ਨਾਲ ਜਗ੍ਹਾ ਹੀ ਓਨੀ ਕੁ ਮੁਸ਼ਕਲ ਆ, ਤੇ ਕਮ ਸੇ ਕਮ ਸਪਰ ਲੱਗ ਜਾਣ, ਸਪਰ, ਹਾਂਜੀ ਸਪਰ ਲੱਗ ਜਾਣੇ, ਅਸੀਂ ਇਹ ਮੰਗ ਕਰਦੇ ਆ।
ਠੀਕ।
ਤੇ ਬਾਕੀ ਚਲੋ ਜੋ ਆ ਹੁਣ ਮੁਆਵਜ਼ਾ ਜੋ
ਕਦੇ ਮੀਡੀਆ ਅੱਗੇ ਗਏ ਹੋ ਤੁਸੀਂ ਆਪਣੀਆਂ ਮੰਗਾਂ ਲੈ ਕੇ ਕਦੇ?
ਨਹੀਂ ਜੀ, ਐਵੇਂ ਮੌਕਾ ਤੁਸੀਂ ਧੰਨ ਪਾ ਕੇ ਤੁਹਾਡੇ ਤੁਸੀਂ ਆ ਗਏ ਜੇ, ਸਾਡੇ ਇਲਾਕੇ 'ਚ ਕੋਈ ਮੀਡੀਆ ਨਹੀਂ ਜੀ ਆਉਂਦੀ, ਸਾਡੇ ਕੋਲ ਵੋਟਾਂ ਲੈਣ ਆਉਂਦੇ ਜੇ।
ਅੱਛਾ, ਕਦੇ ਕੋਈ ਚੈਨਲ ਵਾਲਾ ਮੀਡੀਆ ਵਾਲਾ ਆਇਆ ਹੀ ਨਹੀਂ?
ਨਹੀਂ ਨਹੀਂ ਨਹੀਂ, ਇੱਥੇ ਨਹੀਂ, ਮਤਲਬ ਇਹ ਇਲਾਕੇ 'ਚ ਕਿੱਥੇ ਆਉਣਾ ਜੀ ਸਾਹਿਬ ਜੀ ਕਿਸੇ ਨੇ।
ਅੱਛਾ, ਨਹੀਂ ਆਲੇ ਦੁਆਲੇ ਮੀਡੀਆ ਵਾਲੇ ਮੇਰੇ ਸੰਪਰਕ ਦੇ ਵਿੱਚ ਵੀ ਹੋਣਗੇ, ਕਦੇ ਕਿਸੇ ਨੇ ਕਵਰ ਹੀ ਨਹੀਂ ਕਰਿਆ?
ਨਹੀਂ ਹਾਂ, ਨਹੀਂ ਨਹੀਂ, ਮਤਲਬ ਇੱਧਰ ਨਹੀਂ ਕਿਸੇ ਨੇ ਧਿਆਨ ਕਰਨਾ, ਰਜੋਏ ਪਿੰਡ ਦੇ ਥੱਲੇ ਆਉਂਦੇ ਆ, ਰਜੋਏ ਪਿੰਡ ਦਾ ਮਲਾਪ ਹੈਗਾ ਵਾ।
ਓਕੇ। ਹੂੰ।
ਇਹ ਮਤਲਬ ਡੇਰੇ ਆ ਨਾ, ਤੇ ਡੇਰੇ ਵੰਡੇ ਹੋਏ ਆ, ਕਿੱਧਰੋਂ ਸੱਦਣ ਤੇ ਕਿੱਧਰ ਆਉਣ,
ਹੂੰ।
ਹੂੰ।
ਚੱਕਰ ਆ ਪੈਣ ਡਿਆ ਗੁਰਦਾਸਪੁਰ ਤੇ ਹੁਸ਼ਿਆਰਪੁਰ ਦਾ।
ਠੀਕ।
ਹਾਂਜੀ
ਚਲੋ ਹੁਣ ਟਾਈ ਅਪ ਰੱਖੋ, ਸਾਡੇ ਅਰਜਨ ਜੈਨ ਤੁਹਾਡੇ ਨਾਲ ਟਾਈ ਅਪ ਕਰਨਗੇ, ਜਾਣਦੇ ਇਹਨਾਂ ਨੂੰ, ਨੰਬਰ ਰੱਖਿਓ, ਤੁਹਾਡੇ ਨਾਲ ਟਾਈ ਅਪ
ਠੀਕ ਹੈ ਸਰ, ਠੀਕ
ਇਹ ਸਾਡੇ
ਕਰਨਗੇ।
ਠੀਕ
ਚੜ੍ਹਦੀ ਕਲਾ ਟਾਈਮ ਟੀਵੀ ਤੋਂ ਟਾਂਡੇ ਤੋਂ ਆਏ।
ਰਿਪੋਰਟਰ ਨੇ, ਕਿਸ
ਠੀਕ ਹੈ ਸਾਹਿਬ ਜੀ,
ਹਾਂ,
ਜੇ ਕਿਸੇ ਤਰ੍ਹਾਂ ਦੀ ਕੋਈ ਜ਼ਰੂਰਤ ਹੋਵੇ, ਤੁਹਾਡੇ ਏਰੀਏ ਦੀ ਕੋਈ ਸਮੱਸਿਆ ਵਾ,
ਠੀਕ,
ਨੰਬਰ ਦੇ ਦੇ ਆਪਣਾ,
ਕੋਈ ਮੰਗ
ਕੁਛ ਹੈ।
ਕਾਰਡ ਦੇ ਦੇ।
ਹੋਵੇ ਤਾਂ ਇਹਨਾਂ ਨੂੰ ਜਦੋਂ ਮਰਜ਼ੀ ਕਾਲ ਕਰਿਓ, ਇਹ ਤੁਹਾਡੇ ਨਾਲ।
ਹਾਂਜੀ।
ਆਹੋ, ਕਾਰਡ ਦੇ।
ਤੁਹਾਡੀਆਂ ਮੰਗਾਂ ਕੋਸ਼ਿਸ਼ ਕਰਦੇ ਹਾਂ ਅਸੀਂ, ਮੀਡੀਆ ਦਾ ਇੱਕ ਕੋਸ਼ਿਸ਼ ਹੁੰਦੀ ਹੈ, ਚਾਹੇ ਸੋਸ਼ਲ ਮੀਡੀਆ ਚਾਹੇ ਉਹ ਕੋਈ ਵੀ ਪਲੇਟਫਾਰਮ ਹੈ।
ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਆਮ ਲੋਕਾਂ ਦੀ ਕੋਈ ਵੀ ਮੰਗ ਜਿਹੜੀ ਸਰਕਾਰ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ, ਲੋਕਾਂ ਤੱਕ ਪਹੁੰਚੇ, ਤਾਂ ਕਿ ਲੋਕ ਉਹਨਾਂ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਤੱਕ ਜਾਣ, ਸਰਕਾਰਾਂ ਤੱਕ ਜਾਣ। ਸਾਡੇ ਅੱਜ ਇੱਕ ਛੋਟੀ ਜਿਹੀ ਕੋਸ਼ਿਸ਼ ਹੋਈ ਹੈ ਕਿ ਅਸੀਂ ਉਸ ਇਲਾਕੇ 'ਚ ਗਏ ਤੇ ਸਾਨੂੰ ਉਹਨਾਂ ਮੰਗਾਂ ਬਾਰੇ ਪਤਾ ਲੱਗਿਆ। ਸਭ ਤੋਂ ਵੱਡੀ ਗੱਲ, ਬੈਠਣ ਦਾ ਇੱਕ ਜਰੀਆ ਬਣਿਆ ਕਿ ਪੁੱਤ ਚਾਹ ਪੀ ਕੇ ਜਾਈ। ਬੜੀ ਵੱਡੀ ਗੱਲ ਹੈ ਸਾਡੇ ਬਜ਼ੁਰਗਾਂ ਦੀ ਇਹ ਕੰਮ। ਜਿਵੇਂ ਪਹਿਲਾਂ ਅਮਰਜੀਤ ਨੇ ਕਿਹਾ ਕਿ ਇੱਕ ਮਹਿਮਾਨ ਨਵਾਜੀ ਨਾਲ ਜਾਣਿਆ ਜਾਂਦਾ ਸਾਡਾ ਪੰਜਾਬ, ਉਸ ਮਹਿਮਾਨ ਨਵਾਜੀ ਦੇ ਬਦਲੇ ਅੱਜ ਅਸੀਂ ਇੱਥੇ ਬੈਠੇ, ਗੱਲਾਂ ਬਾਤਾਂ ਹੋਈਆਂ, ਬਜ਼ੁਰਗਾਂ ਨਾਲ ਹੋਈਆਂ, ਕਿਸਾਨ ਯੂਨੀਅਨ ਨਾਲ ਹੋਈਆਂ ਜਾਂ ਹੋਰ ਵੀ ਜਿੰਨੇ ਸਾਡੇ ਨੌਜਵਾਨਾਂ ਨਾਲ ਹੋਈਆਂ, ਉਹਨਾਂ ਨੇ ਆਪੋ ਆਪਣੀਆਂ ਇੱਥੋਂ ਇਲਾਕਿਆਂ ਦੀਆਂ ਜਿਹੜੀਆਂ ਮੰਗਾਂ ਰੱਖੀਆਂ। ਇਸ ਤੋਂ ਬਾਅਦ ਕਿਸੇ ਹੋਰ ਇਲਾਕੇ ਦੀ ਮੰਗ ਕੋਸ਼ਿਸ਼ ਕਰਾਂਗੇ ਜ਼ਰੂਰ ਕਿ ਛੋਟੀ ਜਿਹੀ ਜਰੀਆ ਬਣ ਕੇ ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਈ ਜਾਵੇ। ਉਦੋਂ ਤੱਕ ਮੈਨੂੰ ਤੇ ਸਮੁੱਚੀ ਚੜ੍ਹਦੀ ਕਲਾ ਟੀਮ ਨੂੰ ਜਿਹੜਾ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.